ਸਾਰੇ ਰਾਤ ਰੋਜ਼ ਦੀ ਸਾਡੇ ਕੋਲ ਲੱਗਾ 5 ਸਾਲਾਂ ਦਾ ਮੁੰਡਾ, ਤੇ ਰਾਤੀ ਇਹਨੇ 7:30 ਵਜੇ ਬੰਦ ਕੀਤੀ ਦੁਕਾਨ, ਉਹ ਬੱਤੀ ਗਈ, ਮੈਂ ਸਕੂਟਰੀ ਤੇ ਬੈਠਾ, ਇਹਨੇ ਜੰਦਰੇ ਮਾਰੇ ਨੇ ਐਂ ਕਰਕੇ ਤੇ ਮੈਨੂੰ ਚਾਬੀ ਫੜਾਤੀ ਆ। ਤੇ ਸਵੇਰੇ ਮੈਨੂੰ 7:30 ਵਜੇ ਫੋਨ ਆਇਆ ਵੀ ਤੇਰੀ ਦੁਕਾਨ ਖੁੱਲੀ ਪਈ ਆ, ਜਿੰਦਰੇ ਬਾਹਰ ਦੇ। ਤੇ ਮੈਂ ਨਹੀਂ ਉਹਦੇ ਚੁੱਕ ਕੇ ਵੇਖ ਕੇ ਇਹਨੂੰ ਮੇਰਾ ਵਾਕਫ ਹੀ, ਉਹਨੇ ਚੁੱਕ ਕੇ ਵੇਖਿਆ ਤਾਂ ਸ਼ਟਰ ਚੁੱਕਿਆ ਜਾਂਦਾ। ਮੈਂ ਆ ਕੇ ਵੇਖਿਆ ਤੇ ਸਾਰਾ ਮੁੰਡੇ ਕਾਂਡ ਕੀਤਾ ਹੱਟੀ ਵਾਲੇ ਨੇ। ਮੇਰੇ ਹਿਸਾਬ ਨਾਲ ਹਿਸਾਬ ਲਾਵਾਂਗੇ ਕਿੰਨਾ ਕੁ ਕਾਫੀ ਨੁਕਸਾਨ ਹੋਇਆ ਸਾਡਾ। ਨਹੀਂ ਹੁਣ ਪੂਰਾ ਵਹੀ ਦਾ ਹਿਸਾਬ ਲਾਵਾਂ, ਗਹਿਣੇ ਦਾ ਕੱਟੇ ਦਾ ਕੰਮ, ਜੋ ਡੱਬੇ ਜੋ ਕੋਈ ਇੱਕ ਦਹੇ ਚੀਜ਼ ਨਹੀਂ ਛੱਡ ਕੇ ਗਿਆ ਉਹ।
ਕੈਸ਼ ਵਗੈਰਾ ਵੀ ਗਾ ਜੀ? ਕੈਸ਼?
ਹਾਂਜੀ, ਕੈਸ਼ ਵੀ ਹੈਗਾ ਜੀ।
ਤੇ ਮੁੰਡਾ ਤੁਹਾਡੇ ਕੋਲ ਮੁਲਾਜ਼ਮ ਜਿਹੜਾ ਕਿੰਨੇ ਚਿਰ ਤੋਂ ਲੱਗਾ ਸੀ?
ਇਹ ਘੱਟੋ 3 ਤੋਂ 4 ਸਾਲ ਦੇ ਕਰੀਬ ਲੱਗਾ ਸਾਡੇ ਕੋਲ।
ਹੁਣ ਫੜਿਆ ਪੁਲਿਸ ਨੇ?
ਹਾਂਜੀ।
ਜੈਨ ਜੀ, ਅੱਜ ਮੇਨ ਬਾਜ਼ਾਰ ਦੇ ਵਿੱਚ ਰਾਜੂ ਜਵੈਲਰਸ ਦੇ ਨਾਂ ਤੇ ਇੱਕ ਸ਼ਾਪ ਹੈ ਜੀ, ਜਿੱਥੇ ਰਾਤ ਚੋਰੀ ਹੋਈ ਹੈ। ਫਿਲਹਾਲ ਜੋ ਉਹਨਾਂ ਦੇ ਐਜ਼ ਪਰ ਇਨਫੋਰਮੇਸ਼ਨ ਹੈਗੀ ਹੈ, ਇੱਕ ਦੋ ਡਾਊਟ ਕ੍ਰੀਏਟ ਕੀਤੇ ਨੇ ਉਹਨਾਂ ਨੇ। ਨੰਬਰ 2 ਕੈਮਰੇ ਲਈ ਇੱਕ ਟੀਮ ਜਿਹੜੀ ਉਹ ਅਲੱਗ ਕਰ ਰਹੀ ਹੈ, ਇੱਕ ਰੇਡ ਪਾਰਟੀ ਜਿਹੜੀ ਸਾਡੀ ਕੰਮ ਕਰ ਰਹੀ ਹੈ। ਅਸੀਂ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਜਿੱਦਾਂ ਦਾ ਵੀ ਇਹਨਾਂ ਦੇ ਇਹ ਐਜ਼ ਪਰ ਜੋ ਬਿਆਨ ਲਿਖਾਉਣਗੇ, ਉਹਦੇ ਮੁਤਾਬਿਕ ਅਸੀਂ ਕਾਰਵਾਈ ਕਰ ਦੇਣੀ ਹੈ। ਨੁਕਸਾਨ ਐਗਜ਼ੈਕਟ ਇਹਨਾਂ ਨੂੰ ਕਲੀਅਰ ਨਹੀਂਗਾ, ਇਹ ਆਪਣਾ ਪੂਰਾ ਪ੍ਰੋਪਰ ਹਿਸਾਬ ਲਾ ਕੇ ਸਾਨੂੰ ਜਦੋਂ ਬਿਆਨ ਲਿਖਾਉਣਾ ਉਦੋਂ ਲਿਖਾ ਦੇਣਗੇ। ਨਹੀਂ, ਅੰਦਾਜ਼ਾ ਨਹੀਂ ਲਿਖਾਇਆ ਇਹਨਾਂ ਨੇ। ਫਿਲਹਾਲ ਇਹ ਕਹਿੰਦੇ ਆ ਵੀ ਅਸੀਂ ਪੂਰਾ ਆਪਦਾ ਜਦ ਸਾਰਾ ਚੈੱਕ ਕਰਕੇ, ਬਿਲਿੰਗ ਵਗੈਰਾ ਚੈੱਕ ਕਰਕੇ ਫਿਰ ਹੀ ਜੋ ਲਿਖਾਵਾਂਗੇ, ਜੋ ਜੈਨੂਅਨ ਹੈ ਉਹੀ ਲਿਖਾਉਣਗੇ। ਯੈਸ ਸਰ, ਬਿਲਕੁਲ ਜੀ, ਸਾਨੂੰ ਲੀਡ ਥੋੜੀ ਜਿਹੀ ਇਹਨਾਂ ਨੇ ਵੀ ਦਿੱਤੀ ਹੈ, ਕੋਈ ਡਾਊਟ ਵੀ ਕ੍ਰੀਏਟ ਹੋਇਆ ਬਾਜ਼ਾਰ ਦੇ ਵਿੱਚ, ਅਸੀਂ ਜਿਹੜੀ ਉਹ ਚੀਜ਼ਾਂ ਚੈੱਕ ਕਰ ਰਹੇ ਹਾਂ, ਤਾਂ ਡੈਫੀਨਿਟਲੀ ਸੂਨ ਅਸੀਂ ਇਹਨੂੰ ਟਰੈਕ ਕਰਾਂਗੇ ਜੀ। ਚੌਕੀਦਾਰ ਹੈਗਾ ਜੀ ਇੱਥੇ, ਚੌਕੀਦਾਰ ਪਹਿਲਾਂ ਵੀ ਸਾਡੇ ਜਿਹੜੇ PCR ਵੀ ਉਹਨਾਂ ਨੂੰ ਚੈੱਕ ਕਰਦੇ ਰਹਿੰਦੇ ਨੇ, ਬਟ ਮੇਰੀ ਇੱਕ ਰਿਕੁਐਸਟ ਹੈ ਜੀ, ਜਿੰਨੇ ਵੀ ਜੁਐਲਰ ਸ਼ਾਪ ਨੇ, ਕਾਈਂਡਲੀ ਇੱਕ ਚੀਜ਼ ਇਨਸ਼ੋਰ ਕਰਿਓ, ਬਾਹਰ ਜਿਹੜੇ ਕੈਮਰੇ ਤੁਹਾਡੇ ਲੱਗਦੇ ਨੇ, ਅਸੀਂ 5-7 ਹਜ਼ਾਰ ਪਿੱਛੇ ਜਿਹੜਾ ਨੁਕਸਾਨ ਵੱਡਾ ਜਿਹੜਾ ਉਹ ਨਾ ਜਰੀਏ। ਤੁਸੀਂ ਜਿਹੜੇ ਕੈਮਰੇ ਨੂੰ ਕਈ ਵਾਰ ਐਜ਼ ਅ ਪੁਲਿਸ ਆਫੀਸਰ ਕੰਮ ਕਰਦੇ ਨੇ, ਕਿਉਂਕਿ ਕਈ ਲੋਕੇਸ਼ਨਸ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਅਗਰ ਕੋਈ ਬੰਦਾ ਜਾਂ ਕੋਈ ਪੁਲਿਸ ਆਫੀਸਰ ਜਾਂ ਕੋਈ ਨਹੀਂ ਵੀ ਮਿਲਦਾ, ਉੱਥੇ ਕੈਮਰਾ ਮਿਲ ਜਾਂਦਾ, ਉਹਦੇ ਤੋਂ ਸਾਨੂੰ ਲੀਡ ਮਿਲ ਜਾਂਦੀ ਹੈ। ਸੋ thank you, thank you ਜੀ।